ਪਿਛਲੇ ਕਈ ਦਿਨਾਂ ਤੋਂ ਲਗਾਤਾਰ ਹਿਮਾਚਲ ਦੇ ਵਿੱਚ ਹੋ ਰਹੀ ਤੇਜ਼ ਬਾਰਿਸ਼ ਤੋਂ ਬਾਅਦ ਪੰਜਾਬ ਹੜ੍ਹਾਂ ਦਾ ਸੰਤਾਪ ਭੋਗ ਰਿਹਾ ਹੈ। ਜੇਕਰ ਗੱਲ ਕਰੀਏ ਹੁਸ਼ਿਆਰਪੁਰ ਦੀ, ਤਾਂ ਹੁਸ਼ਿਆਰਪੁਰ ਦੇ ਵੀ ਦਰਜਨਾਂ ਪਿੰਡ ਇਸ ਵਾਰ ਹੜ੍ਹਾਂ ਦੀ ਮਾਰ ਹੇਠ ਆਏ ਨੇ। ਉਸੇ ਨੂੰ ਲੈ ਕੇ ਜੇਕਰ ਗੱਲ ਕਰੀਏ ਤਾਂ ਵੱਖ-ਵੱਖ ਥਾਵਾਂ ਤੇ ਦਰਿਆਵਾਂ ਕਿਨਾਰੇ ਧੁੱਸੀ ਬੰਨ੍ਹ ਮਜ਼ਬੂਤ ਕੀਤੇ ਜਾ ਰਹੇ ਨੇ, ਉਹਨਾਂ ਨੂੰ ਧੁੱਸੀ ਬੰਨ੍ਹਾਂ ਨੂੰ ਜਿਹੜਾ ਬਣਾਇਆ ਜਾ ਰਿਹਾ ਨੇ। ਉੱਥੇ ਹੀ ਜੇਕਰ ਗੱਲ ਕਰੀਏ ਤਾਂ ਇਸ ਵੇਲੇ ਵੱਖ-ਵੱਖ ਜਿਹੜੀਆਂ ਪਾਰਟੀਆਂ ਦੇ ਨੁਮਾਇੰਦੇ ਵੀ ਜਿਹੜੇ ਅੱਗੇ ਨਿਕਲ ਕੇ ਆਏ ਨੇ ਲੋਕਾਂ ਦੀ ਸੇਵਾ ਲਈ। ਉੱਥੇ ਹੀ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਲੱਖੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਿਉਂਕਿ ਉਹਨਾਂ ਨੇ ਜਿਹੜਾ ਅੱਜ ਸੇਵਾ ਕੀਤੀ ਹੈ ਧੁੱਸੀ ਬੰਨ੍ਹ ਤੇ, ਜਿਹੜੀ ਚੰਗੜਵਾਂ ਦੇ ਵਿੱਚ ਜਿਹੜਾ ਧੁੱਸੀ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ ਸੀ, ਉਸ ਨੂੰ ਲੈ ਕੇ ਜਿਹੜੀ ਉਹਨਾਂ ਵੱਲੋਂ ਅੱਜ ਵੱਡੀ ਸੇਵਾ ਕੀਤੀ ਗਈ ਹੈ। 2 ਲੱਖ ਰੁਪਇਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਅੱਜ ਦਿੱਤਾ ਜਾਏਗਾ। ਸੋ ਗੱਲਬਾਤ ਕਰ ਲੈਂਦੇ ਹਾਂ ਅੱਜ। ਲੱਖੀ ਸਾਹਿਬ, ਅੱਜ ਜਿਹੜਾ 2 ਲੱਖ ਰੁਪਇਆ ਜਿਹੜਾ ਸੰਗਤ ਨੂੰ ਦਿੱਤਾ ਗਿਆ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਸੇਵਾ ਨਿਭਾਈ ਜਾ ਰਹੀ। ਜੇਕਰ ਗੱਲ ਕਰੀਏ ਇੱਥੋਂ ਦੇ ਜਿਹੜੇ ਸਰਪੰਚ ਨੇ ਸਰਦਾਰ ਪ੍ਰੀਤਮ ਸਿੰਘ ਹੁਣੀ, ਉਹਨਾਂ ਦੇ ਸਾਥੀ, ਹੋਰ ਬਹੁਤ ਸਾਰੀ ਸੰਗਤ ਜਿਹੜੀ ਲੱਗੀ ਹੋਈ ਸੀ।
ਵੇਖੋ ਜੀ, ਜਿਹੜਾ ਕਿ ਬਰਸਾਤੀ ਪਾਣੀ ਦੇ ਨਾਲ ਔਰ ਸਰਕਾਰ ਦੀ ਨਲਾਇਕੀ ਦੇ ਨਾਲ ਇਹ ਜਿਹੜੇ ਕਿ ਸਾਡੇ ਪੰਜਾਬ ਦੇ ਪਿੰਡ ਡੁੱਬੇ ਹਨ, ਉਹ ਬਹੁਤ ਜ਼ਿਆਦਾ ਪਿੰਡਾਂ ਦਾ, ਕਿਸਾਨਾਂ ਦਾ, ਹਰ ਵਰਗ ਦਾ ਨੁਕਸਾਨ ਹੋਇਆ ਹੈ। ਔਰ ਜਿੱਦਣ ਦਾ ਬਰਸਾਤ ਨਾਲ ਲੋਕ ਡੁੱਬੇ ਪਏ ਨੇ, ਉਸ ਦਿਨ ਤੋਂ ਹੀ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਿਨ ਰਾਤ ਇੱਕ ਕਰਕੇ ਲੋਕਾਂ ਦੇ ਦੁੱਖ ਸੁੱਖ ਜਾ ਰਹੇ ਹਨ। ਉਹ ਜਿੱਥੇ ਵੀ ਕਿਸੇ ਤਰ੍ਹਾਂ ਦੀ ਲੋੜ ਹੈ, ਉਹ ਚਾਰੇ ਦੀ, ਤੇਲ ਡੀਜ਼ਲ ਦੀ ਜਾਂ ਰਾਸ਼ਨ ਦੀ ਜਾਂ ਤੂੜੀ ਦੀ, ਉਹਨਾਂ ਨੂੰ ਪਹੁੰਚਾ ਰਹੇ ਹਨ। ਜਿੱਥੇ ਪੈਸਿਆਂ ਦੀ ਲੋੜ ਹੈ, ਉੱਥੇ ਪੈਸੇ ਵੀ ਦੇ ਰਹੇ ਹਨ। ਦਿਲ ਖੋਲ੍ਹ ਕੇ ਜੋ ਕਿ ਲੋਕਾਂ ਦੀ ਜੋ ਪਾਣੀ ਦੇ ਨਾਲ ਹੋਏ ਹਨ, ਉਹਨਾਂ ਦੀ ਮਦਦ ਕਰ ਰਹੇ ਹਨ। ਔਰ ਇਹ ਕੰਮ ਸਰਕਾਰਾਂ ਦਾ ਹੀ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਕਰ ਰਹੀ ਹੈ। ਔਰ ਅੱਜ ਵੀ ਕਿਉਂਕਿ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਆਪਣੇ ਸੀਨੀਅਰ ਲੀਡਰਾਂ ਦੀ ਡਿਊਟੀ ਲਾਈ ਸੀ। ਸਾਡੇ 2 ਦਿਨ ਪਹਿਲੇ ਮੇਸ਼ਿੰਦਰ ਸਿੰਘ ਗਰੇਵਾਲ ਸਾਹਿਬ ਆਏ ਸੀ, ਸਮੁੱਚੀ ਸਾਡੇ ਜ਼ਿਲ੍ਹੇ ਦੀ ਪੂਰੀ ਟੀਮ ਉਹਨਾਂ ਦੇ ਨਾਲ ਸੀ। ਔਰ ਜਿੱਥੇ ਉਹਨਾਂ ਨੇ ਟਾਂਡਾ, ਮੁਕੇਰੀਆਂ, ਦਸੂਹਾ, ਗੜ੍ਹਸ਼ੰਕਰ, ਚੱਬੇਵਾਲ, ਹੁਸ਼ਿਆਰਪੁਰ ਸਾਰੇ ਹਲਕਿਆਂ 'ਚ ਘੁੰਮੇ। ਔਰ ਖਾਸ ਕਰਕੇ ਜਦੋਂ ਮੁਕੇਰੀਆਂ ਵਿੱਚ ਆਏ, ਮੁਕੇਰੀਆਂ ਵਿੱਚ ਬਹੁਤ ਜ਼ਿਆਦਾ ਧੁੱਸੀ ਬੰਨ੍ਹ ਟੁੱਟੇ ਹੋਏ ਸਨ। ਔਰ ਇਹ ਜਿੱਥੇ ਆਪਾਂ ਅੱਜ ਖਲੋਤੇ ਹਾਂ, ਇਹ ਉਹਨਾਂ ਦੇ ਵੀਰਾਂ ਦੀ, ਕਿਸਾਨ ਯੂਨੀਅਨ ਦੇ ਜਾਂ ਪਿੰਡ ਵਾਲੇ ਸੱਜਣਾਂ ਦੀ, ਸਾਰਿਆਂ ਦੀ ਬੜੀ ਦਲੇਰੀ ਦੇ ਨਾਲ ਜੋ ਕਿ ਆਹ ਬੰਨ੍ਹ ਉਹਨਾਂ ਬੰਨ੍ਹਿਆ। ਉਹ ਜੇ ਬੰਨ੍ਹ ਨਾ ਬਣਦਾ, ਜਿੰਨਾ ਪਾਣੀ ਦਾ ਇੱਧਰੋਂ ਰੋੜ੍ਹ ਆ ਰਹੀ ਹੈ, ਇਹ ਸਾਰੇ ਪਿੰਡ ਡੁੱਬ ਜਾਣੇ ਸੀ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਜਿਨ੍ਹਾਂ ਨੇ ਆਪਣੀ ਹਿੰਮਤ ਕਰਕੇ ਲੱਕ ਦੇ ਨਾਲ ਰੱਸੇ ਬੰਨ੍ਹ ਕੇ ਇਹ ਜੋ ਠੋਕਰਾਂ ਬੰਨ੍ਹੀਆਂ ਹਨ। ਔਰ ਅੱਜ ਜੋ ਕਿ ਪਾਰਟੀ ਨੇ ਵਾਅਦਾ ਕੀਤਾ ਸੀ, ਉਦੋਂ ਪਿੰਡ ਵਾਲਿਆਂ ਨੇ 2 ਲੱਖ ਰੁਪਏ ਮੰਗਿਆ ਸੀ ਔਰ 2 ਲੱਖ ਰੁਪਏ ਅੱਜ ਜੋ ਕਿ ਪਾਰਟੀ ਵੱਲੋਂ ਹੀ ਦੇਣ ਆਏ ਆ, ਉਹ 2 ਲੱਖ ਰੁਪਇਆ ਦਿੱਤਾ ਗਿਆ ਹੈ। ਸਰਪੰਚ ਸਾਹਿਬ ਅਤੇ ਸਮੁੱਚੀ ਇਹਨਾਂ ਦੀ ਟੀਮ ਨੂੰ ਅਸੀਂ ਸਾਰਿਆਂ ਨੇ, ਸਾਰੀ ਮੁਕੇਰੀਆਂ ਦੀ ਹਲਕੇ ਸੀਨੀਅਰ ਲੀਡਰਸ਼ਿਪ ਆਈ ਹੈ, ਅਸੀਂ ਦਿੱਤਾ ਹੈ। ਔਰ ਹੋਰ ਵੀ ਜਿੱਥੇ ਕੋਈ ਲੋੜ ਪੂਰੀ ਹੈ, ਪੂਰੀ ਕਰਾਂਗੇ।
ਲੱਖੀ ਸਾਹਿਬ, ਮੈਂ ਇੱਕ ਸਵਾਲ ਕਰਾਂਗਾ, ਸਵਾਲ ਸਭ ਤੋਂ ਵੱਡਾ ਹੈ ਕਿਉਂਕਿ ਸਾਰੀ ਸੰਗਤ ਖੜੀ ਹੈ ਨਾ, ਸ਼੍ਰੋਮਣੀ ਅਕਾਲੀ ਦਲ ਦੀ ਟੀਮ ਹੈ, ਸਰਪੰਚ ਸਾਹਿਬਾਨ ਨੇ, ਪਿੰਡਾਂ ਦੀ ਸੰਗਤ ਹੈ।
ਲੱਗਦਾ ਨਹੀਂ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਵਾਅਦੇ ਤਾਂ ਸਰਕਾਰਾਂ ਨੇ ਪਿਛਲੇ 2023 ਦੇ ਵਿੱਚ ਵੀ ਕੀਤੇ ਸੀ ਕਿ 2023 ਦੇ ਵਿੱਚ ਬਹੁਤ ਮਾਰ ਪਈ ਸੀ ਇਹਨਾਂ ਇਲਾਕਿਆਂ ਨੂੰ। ਹਾਲਾਂਕਿ ਇਹ ਜਿਹੜੇ ਇਸ ਇਲਾਕੇ ਦੇ ਸਰਪੰਚ ਆ ਪ੍ਰੀਤਮ ਸਿੰਘ, ਉਹਨਾਂ ਦੀ ਪੂਰੀ ਟੀਮ ਹੈ, ਨਾਮ ਤਾਂ ਨਹੀਂ ਜਾਣਦਾ ਪਰ ਪੂਰੀ ਟੀਮ ਨੂੰ ਸਲਾਮ ਹੈ ਜਿਹੜਾ ਨੇ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਬੰਨ੍ਹ ਬੰਨੇ ਜਾ ਰਹੇ ਨੇ ਉਹਨਾਂ ਵੱਲੋਂ। ਸਰਕਾਰਾਂ ਨੇ ਵਾਅਦੇ ਤਾਂ ਕੀਤੇ, ਪਰ ਜਿਹੜੀ ਅੱਜ ਇਹ ਮਦਦ ਤੁਸੀਂ ਕੀਤੀ ਹੈ, ਮੈਨੂੰ ਲੱਗਦਾ ਨਹੀਂ ਜਿੰਨੇ ਵੀ ਨੁਮਾਇੰਦੇ ਇੱਥੇ ਆਉਂਦੇ ਥੋੜ੍ਹੀ ਥੋੜ੍ਹੀ ਮਦਦ ਕਰਦੇ, ਸ਼ਾਇਦ ਹੋਰ ਵਧੀਆ ਤਰੀਕੇ ਨਾਲ ਬੰਨ੍ਹ ਬਣਾਇਆ ਜਾ ਸਕਦਾ ਹੈ।
ਵੇਖੋ ਜੀ, ਪਹਿਲੇ ਤੇ ਇਹਨਾਂ ਨੇ ਪਰਿਵਾਰਾਂ ਨੇ, ਨਗਰ ਵਾਲਿਆਂ ਨੇ ਆਪ ਕਾਫੀ ਪੈਸੇ ਲਾ ਕੇ ਇਹ ਬੰਨ੍ਹ ਬੰਨੇ ਹਨ ਔਰ ਅੱਜ ਅਸੀਂ ਵੀ ਮਦਦ ਕੀਤੀ ਹੈ, ਪਰ ਸਰਕਾਰਾਂ ਬੇਨਿਕੰਮੀਆਂ, ਸਰਕਾਰਾਂ ਦੀ ਗਲਤੀ ਦੇ ਨਾਲ ਇਹ ਲੋਕ ਡੁੱਬੇ ਹਨ। ਜੇ ਸਰਕਾਰ ਕਿਤੇ ਪਹਿਲੇ ਮੀਟਿੰਗਾਂ ਕਰਕੇ ਇਹ ਬੰਨ੍ਹ ਜਾਂ ਜੋ ਕੱਚੇ ਰਸਤੇ ਨੂੰ ਪੱਕੇ ਕਰ ਲੈਂਦੀ, ਇਹ ਨੁਕਸਾਨ ਨਹੀਂ ਹੋਣਾ। ਸਰਕਾਰ ਦੀ ਵਜ੍ਹਾ ਦੇ ਨਾਲ ਹੀ ਇਹ ਲੋਕ ਜਿਹੜੇ ਡੁੱਬੇ ਨੇ, ਇਹ ਨੁਕਸਾਨ ਹੋਇਆ ਹੈ। ਔਰ ਇਹ ਕੰਮ ਸਰਕਾਰ ਨੇ ਕੀ ਕਰਨਾ, ਸਰਕਾਰ ਨੇ ਲੋਕਾਂ ਨੂੰ ਡੋਬੇ ਨੇ, ਡੁੱਬਣ ਦਾ ਕੰਮ ਕੀਤਾ ਸਰਕਾਰ ਨੇ।
ਲੱਖੀ ਸਾਹਿਬ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਅੱਗੇ ਆਈ ਹੈ, ਤੁਸੀਂ ਮੈਂ ਬਾਕੀ ਡੇਰਾ ਬਾਬਾ ਨਾਨਕ ਗੱਲ ਕਰੀਏ, ਅਜਨਾਲਾ ਹੋ ਗਿਆ, ਸੁਲਤਾਨਪੁਰ ਲੋਧੀ ਹੋ ਗਿਆ, ਫਿਰੋਜ਼ਪੁਰ, ਫਾਜ਼ਿਲਕਾ, ਬਹੁਤ ਹਾਲਾਤ ਮਾੜੇ ਨੇ, ਪਰ ਹਰ ਜਗ੍ਹਾ ਤੇ ਸ਼੍ਰੋਮਣੀ ਅਕਾਲੀ ਦਲ ਦੇਖਿਆ ਇਸ ਵਾਰ ਅੱਗੇ ਵੱਧ ਕੇ ਆਈ ਹੈ, ਬਹੁਤ ਸਾਰੀ ਮਦਦ ਕੀਤੀ ਹੈ। ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਲੋੜ ਪਈ ਹੋਰ ਮਦਦ ਦੀ ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਅੱਗੇ ਵੀ ਖੜੀ ਹੈ ਇਹਨਾਂ ਵਾਸਤੇ?
ਬਿਲਕੁਲ ਜੀ, ਇਹ ਖੇਤਰੀ ਪਾਰਟੀ ਹੈ, ਪੰਜਾਬ ਵਿੱਚ ਖੇਤਰੀ ਪਾਰਟੀ ਹੀ ਕੰਮ ਆਣੀ ਹੈ। ਉਹ ਪਹਿਲੇ ਵੀ ਜਿੱਥੇ ਬਾਦਲ ਸਾਹਿਬ ਨੇ 10 ਸਾਲ ਸਰਕਾਰ ਦੇ ਵਿੱਚ ਬੜੇ ਬੜੇ ਵੱਡੇ ਕੰਮ ਕੀਤੇ, ਅੱਜ ਦੀ ਡੇਟ ਜੋ ਵੀ ਕੰਮ ਕੀਤੇ ਗਏ ਨੇ ਪੂਰੇ ਪੰਜਾਬ ਦੇ ਵਿੱਚ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਦੇਣ ਹੈ। ਔਰ ਉਸ ਤੋਂ ਬਾਅਦ ਕਿਸੇ ਜੇ ਕਾਂਗਰਸ ਆਈ ਜਾਂ ਇਹ ਝਾੜੂ ਵਾਲੇ 4 ਸਾਲ ਹੋ ਗਏ ਨੇ, ਕਿਸੇ ਨੇ ਕੋਈ ਕੰਮ ਨਹੀਂ ਕੀਤਾ ਔਰ 1 ਰੁਪਈਏ ਦਾ ਕੰਮ ਨਹੀਂ ਕੀਤਾ। ਕੀਤਾ ਤੇ ਗੱਪਾਂ ਮਾਰੀਆਂ, ਗੱਪਾਂ ਮਾਰ ਕੇ ਆਹ ਕੰਮ ਕੀਤਾ ਕਿ ਲੋਕਾਂ ਨੂੰ ਰੋੜ੍ਹ ਦਿੱਤਾ, ਲੋਕਾਂ ਦੇ ਫਸਲਾਂ ਉਜਾੜ ਦਿੱਤੀਆਂ। 2023 ਦੇ ਵਿੱਚ ਵੀ ਭਗਵੰਤ ਮਾਨ ਸਰਕਾਰ ਨੇ ਇੱਕ ਵੀ ਰੁਪਇਆ ਕਿਸੇ ਕਿਸਾਨ ਨੂੰ ਨਹੀਂ ਦਿੱਤਾ ਗਿਆ। ਆਂਦਾ ਚੈੱਕ ਦੇ ਕੇ ਦੋ ਚਾਰ ਫੋਟੋ ਕਰਾ ਕੇ ਚਲਾ ਜਾਂਦਾ। ਔਰ ਇੱਥੇ ਵੀ ਫੋਟੋਆਂ ਕਰਾਉਣ ਵਾਸਤੇ ਬੜੇ ਆਏ ਨੇ, ਫੋਟੋ ਕਰਾ ਕੇ ਚਲੇ ਗਏ ਨੇ, ਪੈਸਾ ਕਿਸੇ ਨੇ ਦਿੱਤਾ।
ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜਿਹੜੀ ਤੁਸੀਂ ਇਹ ਮਦਦ ਕਰ ਰਹੇ ਹੋ 2 ਲੱਖ ਰੁਪਏ ਦੀ, ਬਹੁਤ ਵੱਡੀ ਜਿਹੜੀ ਇੱਕ ਸਹਾਇਤਾ ਹੈ। ਮੈਂ ਹੋਰ ਵੀ ਗੱਲਬਾਤ ਕਰਾਂਗੇ। ਇਹ ਜਿਹੜੇ ਮੇਰੇ ਨਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੋਰ ਵੀ ਆਗੂ ਨੇ, ਇਹ ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ, ਹਾਲਾਤ ਤੁਸੀਂ ਵੀ ਦੇਖੇ ਹੋਣੇ ਇਹਨਾਂ ਪਿੰਡਾਂ ਦੇ, ਹਾਲਾਂਕਿ ਬਚਾਅ ਰਿਹਾ ਇਹਨਾਂ ਪਿੰਡਾਂ ਦਾ, ਇੱਥੋਂ ਦੀ ਸੰਗਤ ਨੇ ਜਿਹੜਾ ਬਹੁਤ ਸਹਿਯੋਗ ਦਿੱਤਾ ਇਸ ਬੰਨ੍ਹ ਨੂੰ ਬਣਾਉਣ ਵਾਸਤੇ, ਪਰ 2 ਲੱਖ ਦੀ ਮਦਦ ਵੀ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ।
ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢ ਕੇ ਇੱਥੇ ਆਏ ਹੋ। ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ ਜਦੋਂ ਵੀ ਕਿਤੇ ਇਹ ਸਮਾਂ ਆਉਂਦਾ ਹੁੰਦਾ ਸੀ ਬਰਸਾਤ ਦਾ, ਤੇ ਉਹਦੇ ਤੋਂ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਮੇਂ ਤੇ ਨਾਲੇ ਕੱਸੀਆਂ ਜਿਹੜਾ ਉਹਨਾਂ ਦੀ ਸਫਾਈ ਕੀਤੀ ਜਾਂਦੀ, ਧੁੱਸੀ ਬੰਨਾਂ ਦੀ ਰਿਪੇਅਰ ਕੀਤੀ ਜਾਂਦੀ, ਮਜ਼ਬੂਤ ਕੀਤਾ ਜਾਂਦਾ ਸੀ। ਅੱਜ ਜਿਹੜਾ ਸਮੇਂ ਦਾ ਮੁੱਖ ਮੰਤਰੀ ਆ, ਉਹ ਉਸ ਸਮੇਂ ਦੀਆਂ ਗੱਲਾਂ ਕੱਢ ਕੱਢ ਕੇ ਪੋਸਟਾਂ ਪਾ ਰਿਹਾ ਕਿ ਦੇਖੋ ਜੀ, ਇਹ ਜਿਹੜੇ ਹੜ੍ਹ ਆਉਂਦੇ ਆ, ਇਹ ਸਰਕਾਰਾਂ ਦੀ ਨਲਾਇਕੀ ਕਰਕੇ ਆਉਂਦੇ ਆ। ਪਰ ਜਦੋਂ ਅੱਜ ਆਪ ਨਾਲ ਹੀ ਵੀਡੀਓ ਚੱਲਦੀ ਹੈ, ਤੁਹਾਨੂੰ ਪਤਾ ਸਾਰਾ ਚੈਨਲ ਤੇ ਵੀਡੀਓ ਚੱਲਦੀ ਹੈ, ਤੇ ਅੱਜ ਕਹਿ ਰਿਹਾ ਕੁਦਰਤ ਦੀ ਮਾਰ ਹੈ। ਲੇਕਿਨ ਇਹਨਾਂ ਨੇ ਸਮੇਂ ਤੋਂ ਪਹਿਲਾਂ ਨਾ ਕੋਈ ਧੁੱਸੀ ਬੰਨ੍ਹ ਰਿਪੇਅਰ ਕੀਤਾ, ਨਾ ਕੋਈ ਨਾਲੇ ਕੱਸੀ ਦੀ ਸਫਾਈ ਕੀਤੀ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਸਰਦਾਰ ਲਖਵਿੰਦਰ ਸਿੰਘ ਲੱਖੀ ਦੀ ਡਿਊਟੀ ਲਾਈ ਸੀ ਕਿ ਤੁਸੀਂ ਇਹ ਇਲਾਕੇ ਦੀ ਸਾਰੇ ਦੀ ਨਿਸ਼ਾਨਦੇਹੀ ਕਰੋ, ਜਿਹਦੇ ਵਿੱਚ ਕਿ ਸਾਡੇ ਚੰਡੀਗੜ੍ਹ ਤੋਂ ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਆਏ ਸੀ, ਇਹ ਸਾਰੀ ਨਿਸ਼ਾਨਦੇਹੀ ਕਰਕੇ ਗਏ ਸੀ ਤੇ ਹਲਕੇ ਦੀ ਸੰਗਤਾਂ ਨੇ ਜਿਹੜੀ ਇਹਨਾਂ ਨੂੰ ਆਪਣੀ ਪ੍ਰੋਬਲਮ ਦੱਸੀ ਆ, ਉਹਦੇ ਮੁਤਾਬਕ ਅੱਜ ਇਹ 2 ਲੱਖ ਰੁਪਏ ਦੀ ਭੇਟਾ ਜਿਹੜੀ ਹੈ ਪਾਰਟੀ ਵੱਲੋਂ ਲੈ ਕੇ ਆਏ ਆ। ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੁਸੀਂ ਸਾਰੀ ਇਹ ਕਵਰੇਜ ਕਰ ਰਹੇ ਹੋ ਤੇ ਖਾਸ ਕਰਕੇ ਇਹਨਾਂ ਦਾ ਧੰਨਵਾਦ ਕਰਦੇ ਜਿੰਨੇ ਸਾਡੇ ਇੱਥੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਆਏ ਆ। ਤੇ ਉਹ ਤੋਂ ਇਲਾਵਾ ਇੱਥੋਂ ਦੇ ਜਿਹੜੇ ਸਰਪੰਚ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਮਿਹਨਤ ਕਰਕੇ ਇਸ ਬੰਨ੍ਹ ਨੂੰ ਆਪ ਸਾਂਭਿਆ, ਨਹੀਂ ਤੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ ਵੀ ਮੌਜੂਦ ਨੇ ਸਾਡੇ ਨਾਲ, ਖਾਸ ਕਰਕੇ ਉਹਨਾਂ ਨਾਲ ਅੱਜ ਗੱਲਬਾਤ ਬਣਦੀ ਕਿਉਂਕਿ ਪਿਛਲੇ ਇੱਕ ਮਹੀਨੇ ਤੋਂ ਜਿਹੜਾ ਲਗਾਤਾਰ ਸੇਵਾਵਾਂ ਨਿਭਾ ਰਹੇ ਨੇ। ਘਰ ਦੇ ਵਿੱਚ ਹਾਲਾਤ ਵੀ ਥੋੜ੍ਹੇ ਬਦਲ ਗਏ ਸੀ ਕੁਝ ਦਿਨਾਂ ਪਹਿਲੇ, ਪਰ ਫਿਰ ਵੀ ਉਹਨਾਂ ਨੇ ਉਹ ਸੇਵਾ ਨਹੀਂ ਛੱਡੀ। ਇਸ ਇਲਾਕੇ ਨੂੰ ਜੇਕਰ ਗੱਲ ਕਰੀਏ ਤਾਂ ਕਈ ਦਰਜਨਾਂ ਪਿੰਡ ਆਉਂਦੇ ਨੇ। ਇਹਨਾਂ ਦੀ, ਇਹਨਾਂ ਦੇ ਸਾਥੀਆਂ ਦੀ, ਇੱਕ ਇਹਨਾਂ ਦੀ ਆਪਣੀ ਟੀਮ ਦੇ ਨਾਲ ਇਹਨਾਂ ਨੇ ਜਿਹੜਾ ਇਹ ਬੰਨ੍ਹ ਨੂੰ, ਜਿਹੜਾ ਧੁੱਸੀ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਜਿਹੜਾ ਟੀਚਾ ਜਿਹੜਾ ਮਿੱਥਿਆ ਸੀ, ਉਹ ਇਹਨਾਂ ਨੇ ਪੂਰਾ ਕੀਤਾ। ਸੋ ਅੱਜ ਮਦਦ ਵੀ ਹੋਈ ਹੈ, ਗੱਲਬਾਤ ਕਰ ਲੈਂਦੇ ਹਾਂ। ਸਰਪੰਚ ਸਾਹਿਬ ਪਿਛਲੇ ਕਈ ਦਿਨਾਂ ਤੋਂ ਲੱਗੇ ਹੋਏ ਆ ਧੁੱਸੀ ਬੰਨ੍ਹ ਨੂੰ ਮਜ਼ਬੂਤ ਕਰਨ ਦੇ, ਬਹੁਤ ਵੱਡਾ ਇੱਕ ਚੈਲੰਜ ਵੀ ਸੀਗਾ, ਹੈ ਨਾ? ਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਸਾਹਿਬਾਨ ਉਹ ਵੀ ਪਹੁੰਚੇ ਹੋਏ ਨੇ, ਸਰਦਾਰ ਲਖਵਿੰਦਰ ਸਿੰਘ ਲੱਖੀ, ਉਹਨਾਂ ਨੇ ਮਦਦ 2 ਲੱਖ ਰੁਪਏ ਦੀ ਕੀਤੀ ਹੈ। ਸਰਕਾਰ ਪਹੁੰਚੀ ਹੈ ਜਾਂ ਅੱਜ ਇਹਨਾਂ ਵੱਲੋਂ ਹੀ ਪਹਿਲੀ ਮਦਦ ਹੋਈ ਹੈ?
ਪਹਿਲਾਂ ਤਾਂ ਧੰਨਵਾਦ ਆ ਤੁਹਾਡਾ ਤੇ ਸ਼੍ਰੋਮਣੀ ਅਕਾਲੀ ਦਲ ਦਾ, ਜਿਹੜੇ ਅੱਜ ਤੋਂ ਕਰੀਬ 3-4 ਦਿਨ ਪਹਿਲਾਂ ਸੀਨੀਅਰ ਕੈਬਨਿਟ ਮੰਤਰੀ ਸਾਡੇ ਕੋਲ ਗਰੇਵਾਲ ਸਾਹਿਬ ਆਏ ਸੀ। ਉਹਨਾਂ ਦੀ ਪੂਰੀ ਟੀਮ, ਸਰਦਾਰ ਲੱਖੀ ਜੀ, ਮਾਸਟਰ ਜੀ, ਸਰਦਾਰ ਲਖਵਿੰਦਰ ਸਿੰਘ ਟਿੰਮੀ ਜੀ, ਸਰਦਾਰ ਕਿਰਪਾਲ ਸਿੰਘ ਗੇਰਾ ਜੀ, ਡਾਲੋਵਾਲ ਸਾਹਿਬ, ਬਿਕਰਮ ਭਾਜੀ, ਇਹ ਸਾਰੀ ਟੀਮ ਜੋ ਉਹ ਦਿਨ ਅੱਜ ਤੋਂ 3 ਦਿਨ ਪਹਿਲਾਂ ਕਹਿ ਕੇ ਗਈ ਸੀ ਵੀ ਆਪਾਂ ਨੂੰ ਜੋ ਤੁਹਾਨੂੰ ਲੋੜ ਹੈ, ਤੇ ਸਾਡੇ ਆਗੂਆਂ ਨੇ ਕਿਹਾ ਸੀ ਵੀ ਸਾਨੂੰ ਥੋੜ੍ਹੀ ਬਹੁਤੀ ਮਾਇਆ ਦੀ ਮਦਦ ਹੋ ਜਾਏ ਤਾਂ ਆਪਾਂ ਪੱਕਾ ਚੈਨਲਾਈਜ਼ ਇਹਨਾਂ ਨੂੰ ਕੀਤਾ ਜਾਵੇ। ਤੇ ਆਪਣੇ ਵਾਅਦੇ ਅਨੁਸਾਰ ਮਾਸਟਰ ਜੀ ਤੇ ਗੇਰਾ ਸਾਹਿਬ, ਲੱਖੀ ਜੀ, ਪੂਰੀ ਸੁਖਬੀਰ ਬਾਦਲ ਸਾਹਿਬ ਦੀ ਟੀਮ ਸਾਡੇ ਕੋਲ 2 ਲੱਖ ਰੁਪਈਏ 'ਚ ਕੈਸ਼ ਲੈ ਕੇ ਆਏ ਆ। ਇਸ ਤੋਂ ਪਹਿਲਾਂ ਵੀ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ 23 ਦੇ ਵਿੱਚ ਵੀ ਸਾਡੇ ਜਿੰਪਾ ਜੀ ਆਏ ਸੀ ਕੈਬਨਿਟ ਮੰਤਰੀ, ਉਦੋਂ ਤੁਸੀਂ ਹਾਲਾਤ ਵੇਖੇ ਸੀ, ਉਦੋਂ ਪਤਾ ਨਹੀਂ ਸੀ ਕਿੱਥੋਂ ਕਿੱਥੋਂ ਇਹ ਧੁੱਸੀਆਂ ਟੁੱਟ ਜਾਣੀਆਂ। ਤੇ 23 ਦੇ ਵਿੱਚ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਨਾਜ਼ੁਕ ਹਾਲਾਤ ਹੋ ਗਏ ਸੀ, ਉਦੋਂ ਵੀ ਵਾਅਦੇ ਕਰਕੇ ਗਈ ਸੀ ਸਰਕਾਰ, ਲੇਕਿਨ ਵਾਅਦਿਆਂ ਤੇ ਆਪਣੀ ਖਰੀ ਨਹੀਂ ਉਤਰੀ।
ਤੇ ਮੈਂ ਸਰਪੰਚ ਸਾਹਿਬ ਗੱਲ ਕਰਾਂ ਹਨਾ ਕਿ ਇਹ ਇਕੱਲਾ ਇੱਕ ਜਗ੍ਹਾ ਤੇ ਧੁੱਸੀ ਬੰਨ੍ਹ ਦਾ ਕੰਮ ਨਹੀਂ ਸੀ, ਬਹੁਤ ਸਾਰੇ ਜਗ੍ਹਾ ਤੇ ਮੈਂ ਦੇਖਿਆ ਤੁਸੀਂ ਧੁੱਸੀ ਬੰਨ੍ਹ ਬਣਾ ਰਹੇ, ਜਾ ਕੇ ਚੱਕ ਮੀਰਪੁਰ ਦੀ ਗੱਲ ਕਰੀਏ ਜਾਂ ਇਸ ਤੋਂ ਅੱਗੇ ਜਿਹੜੇ ਪਿੰਡ ਹੈਗੇ ਆ, ਤੇ ਲੱਗਦਾ ਨਹੀਂ ਸਰਕਾਰਾਂ ਦੇ ਕੰਮ ਹੈ? ਜੇ ਸਰਕਾਰ ਇਸ ਚੀਜ਼ ਨੂੰ ਪਹਿਲੇ ਤੋਂ ਹੀ ਇਹਦੀ ਕੋਈ ਇੱਦਾਂ ਦਾ ਰੋਡ ਮੈਪ ਤਿਆਰ ਕਰਦੀ, ਇਹਨਾਂ ਨੂੰ ਬਣਾ ਲੈਂਦੀ, ਤੇ ਸ਼ਾਇਦ ਅੱਜ ਤੁਹਾਨੂੰ ਇਸ ਚੀਜ਼ ਦੀ ਲੋੜ ਹੀ ਨਾ ਪੈਂਦੀ।
ਹਾਂ, ਇਹ ਸਰਕਾਰ ਦੀ ਆਪਾਂ ਨਲਾਇਕੀ ਸਮਝ ਲੈਂਦੇ ਹਾਂ। ਤੇ ਚਲੋ ਸਾਡੇ ਕੋਲ ਚਲੋ ਜੇ ਸਰਕਾਰ ਨਹੀਂ ਤੇ ਸਾਡੇ ਸੱਜਣ ਭਰਾ ਹੈਗੇ ਆ ਜਿਨ੍ਹਾਂ ਸਾਡੀ ਵਾਗਡੋਰ ਸਾਂਭੀ ਆ। ਸਾਡੇ ਨਾਲ ਕਿਸਾਨ ਜਥੇਬੰਦੀਆਂ ਬੀਕੇਯੂ ਕਾਦੀਆਂ ਵਾਲੇ ਆਏ ਆ ਇੱਥੇ, ਸਾਡੀ ਪਗੜੀ ਸੰਭਾਲ ਲਹਿਰ ਦੇ ਆਗੂ ਆ ਸਰਦਾਰ, ਆਹ ਵੇਖੋ ਵੀਰ ਸਾਡੇ ਹਰੀ ਸਿੰਘ ਨਲਵਾ ਯੂਥ ਕਲੱਬ ਵਾਲੇ, ਇਹ ਜਿੰਨੀਆਂ ਵੀ ਟੀਮਾਂ ਸਾਡੇ ਨਾਲ ਰਲ ਕੇ, ਇਹ ਚੱਕ ਮੀਰਪੁਰ ਦੀ ਪੰਚਾਇਤ ਹੈ, ਚੰਗੜਮਾ ਦੇ ਲੰਬੜਦਾਰ ਸਾਹਿਬ ਪੰਚਾਇਤ, ਸਾਰਿਆਂ ਰਲ ਮਿਲ ਕੇ ਅੱਜ ਇੱਥੋਂ ਪੰਜ ਬੰਨਾਂ ਦੇ ਕੰਮ ਚੱਲ ਰਹੇ ਆ, ਇੱਕ ਠੋਕਰ ਬੇਲੇ ਦਾ, ਦੋ ਚੱਕ ਮੀਰਪੁਰ ਤੇ ਇੱਕ ਇਹ।
ਜੀ ਸਰਪੰਚ ਸਾਹਿਬ ਧੰਨਵਾਦ। ਮੈਂ ਸਾਡੇ ਨਾਲ ਟਿੰਮੀ ਹੋਈ ਸਾਹਿਬ ਵੀ ਮੌਜੂਦ ਨੇ, ਅਕਾਲੀ ਦਲ ਦੇ ਵੀ ਜਿਹੜੇ ਸੀਨੀਅਰ ਆਗੂ ਨੇ। ਇਹ ਟਿੰਮੀ ਜੀ, ਇੱਕ ਗੱਲ ਕਰਾਂਗਾ, ਤੁਸੀਂ ਹਲਕੇ 'ਚ ਵਿਚਰਦੇ ਹੋ, ਮੁਕੇਰੀਆਂ ਹਲਕਾ ਖਾਸ ਕਰਕੇ ਪੈਂਦਾ, ਨਾ ਤਾਂ ਵਿਧਾਇਕ ਸਾਹਿਬ ਮੈਨੂੰ ਲੱਗਦਾ ਇੱਥੇ ਆਏ ਆ ਜਾਂ ਉਹਨਾਂ ਦੀ ਟੀਮ ਦਾ ਕੋਈ ਆਇਆ, ਜਾਂ ਜੇਕਰ ਗੱਲ ਕਰੀਏ ਤੇ ਸੱਤਾਧਾਰੀ ਪਾਰਟੀ ਤੋਂ ਜਿਹੜੇ ਹਲਕਾ ਇੰਚਾਰਜ ਨੇ, ਉਹ ਵੀ ਮੈਨੂੰ ਲੱਗਦਾ ਇੱਕ ਦੋ ਵਾਰੀ ਇੱਥੇ ਆਏ ਆ, ਉਹ ਲੋਕ ਵੀ ਦੱਸ ਰਹੇ ਕਿ ਵਾਅਦਾ ਕਰ ਲਿਆ ਪਰ ਵਾਅਦੇ ਪੂਰੇ ਨਹੀਂ ਹੋਏ। ਅੱਜ ਤੁਸੀਂ ਪਹੁੰਚੇ ਹੋ, ਹਾਲਾਤ ਕਿਸ ਤਰ੍ਹਾਂ ਦੇ ਦੇਖਦੇ ਹੋ ਅੱਜ ਤੇ ਕੀ ਕੁਝ ਕਹਿਣਾ ਚਾਹੁੰਦੇ ਹੋ?
ਇੱਥੇ ਹਾਲਾਤ ਤਾਂ ਇੰਨੇ ਮਾੜੇ ਹੋ ਗਏ ਸੀ ਵੀ ਜੇ ਇਹ ਤੁਸੀਂ ਸਰਪੰਚ ਹੁਣਾਂ ਦੀ ਯੂਥ ਟੀਮ ਨਾ ਬਣਦੀ ਤਾਂ ਇਹ ਇਲਾਕਾ ਹੀ ਰੁੜ ਜਾਣਾ ਸੀ। ਘੱਟੋ ਘੱਟ ਪੰਜ ਚਾਰ ਪਿੰਡਾਂ ਦੀ ਤਾਂ ਨਿਸ਼ਾਨਦੇਹੀ ਨਹੀਂ ਰਹਿਣੀ ਤੇ ਘੱਟੋ ਘੱਟ 25 ਪਿੰਡਾਂ ਦੇ ਇਫੈਕਟ ਕਰਨਾ ਸੀ ਇਸ ਪਾਣੀ ਨੇ। ਪਰ ਇਹ ਧੰਨਵਾਦ ਹੈ ਯੂਥ ਨੌਜਵਾਨਾਂ ਦਾ, ਗੁਰਦੇਵ ਸਿੰਘ ਜੀ ਹੈ, ਸੁਖਚੈਨ ਸਿੰਘ ਜੀ ਹੈ, ਜਿੰਨੀ ਵੀ ਇਹ ਟੀਮ ਹੈ, ਇਹਨਾਂ ਨੇ ਤਗੜਿਆਂ ਹੋ ਕੇ ਕੰਮ ਕੀਤਾ। ਤੇ ਮਹੇਸ਼ ਇੰਦਰ ਸਿੰਘ ਗਰੇਵਾਲ ਜੀ ਆਏ ਸੀ ਸੁਖਬੀਰ ਸਿੰਘ ਬਾਦਲ ਜੀ ਵੱਲੋਂ, ਤਾਂ ਇਹਨਾਂ ਨੇ ਇਹ ਕਿਹਾ ਸੀ ਅਸੀਂ ਚੈਨਲਾਈਜ਼ ਕਰ ਲਈਏ, ਇਹਨੂੰ ਕਰੇਟ ਪਾ ਦਈਏ, ਤੇ 2 ਲੱਖ ਦੀ ਮੰਗ ਕੀਤੀ ਸੀ, ਅੱਜ ਉਹ ਅਸੀਂ ਲੈ ਕੇ ਆਏ ਹਾਂ। ਲੇਕਿਨ ਅਸੀਂ ਹੋਰ ਵੀ ਪੂਰੇ ਇਲਾਕੇ 'ਚ ਗਏ ਹਾਂ, ਲੋਕਾਂ ਨੇ ਇੱਕ ਗੱਲ ਕਹੀ ਹੈ ਵੀ 7-8 ਸਾਲ ਹੋ ਗਏ ਹੈ ਤੇ ਨਹਿਰਾਂ ਦੀ, ਤੁਸੀਆਂ ਦੀ ਕੋਈ ਰਿਪੇਅਰ ਨਹੀਂ ਹੋਈ, ਨਾ ਕਿਤੇ ਕੋਈ ਸਫਾਈ ਹੋਈ ਹੈ। 8 ਸਾਲ ਪਹਿਲਾਂ ਜਦੋਂ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ, ਉਦੋਂ ਹੀ ਇਹ ਸਫਾਈਆਂ ਹੁੰਦੀਆਂ ਤਾਂ ਇਹੋ ਜਿਹੇ ਹਾਲਾਤ ਕਦੀ ਨਹੀਂ ਸੀ ਬਣੇ।
ਸਾਡੇ ਨਾਲ ਅਕਾਲੀ ਦਲ ਦੇ ਨੌਜਵਾਨ ਆਗੂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਤੁਸੀਂ ਅੱਜ ਪਹੁੰਚੇ ਹੋ, ਸਾਰੀ ਲੀਡਰਸ਼ਿਪ ਅੱਜ ਪਹੁੰਚੀ ਹੋਈ ਹੈ। ਸਰਕਾਰਾਂ ਦਾ ਜਿੱਥੇ ਕੰਮ ਸੀ ਅੱਜ ਲੱਗਦਾ ਨਹੀਂ ਅੱਜ ਵਿਰੋਧੀ ਧਿਰਾਂ ਪਹੁੰਚ ਰਹੀਆਂ ਨੇ।
ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਮੁਕੇਰੀਆਂ ਹਲਕੇ ਵੱਲੋਂ, ਔਰ ਜਿਨ੍ਹਾਂ ਨੇ ਇਸ ਸੰਕਟ ਦੀ ਘੜੀ ਦੇ ਵਿੱਚ ਡੈਮ ਦੇ ਕੰਢੇ ਤੇ ਵਸਦੇ ਪਿੰਡਾਂ ਦੀ ਬਾਂਹ ਫੜੀ। ਉਹਨਾਂ ਵੱਲੋਂ ਸਰਵੇਖਣ ਟੀਮ ਆਈ ਸੀ, ਜੋ ਜੋ ਉਹਨਾਂ ਨੇ ਡਿਮਾਂਡਸ ਉਹਨਾਂ ਤੱਕ ਪਹੁੰਚਾਈਆਂ, ਚਾਹੇ ਉਹ ਚਾਰੇ ਦੀ ਹੋਏ, ਦਵਾਈਆਂ ਦੀ ਹੋਏ, ਮੁੜ ਵਸੇਬੇ ਦੇ ਮਕਾਨਾਂ ਦੀ ਹੋਏ, ਉਹਨਾਂ ਵੱਲੋਂ ਪੂਰਨ ਤੌਰ ਤੇ ਵਿਸ਼ਵਾਸ ਦਿਵਾਇਆ ਗਿਆ ਕਿ ਹਰ ਲੋੜੀਂਦੀ ਚੀਜ਼ ਹਰ ਘਰ ਤੱਕ ਪਹੁੰਚਾਈ ਜਾਏਗੀ। ਔਰ ਪਹਿਲੀ 2 ਲੱਖ ਰੁਪਏ ਦੇ ਰੂਪ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਲੱਖੀ ਜੀ ਦੇ ਹੱਥ ਉਹਨਾਂ ਨੇ ਪਹਿਲੀ ਕਿਸ਼ਤ ਭੇਜਤੀ ਏ। ਔਰ ਜਿਹੜੀ ਕਿਸੇ ਟਾਈਮ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਗੱਲ ਕਰਦੇ ਸੀ ਕਿ ਨੋਟਾਂ ਦੇ ਟਰੱਕ ਭੇਜਾਂਗੇ, ਔਰ ਲੋਕੀ ਇਸ ਗੱਲ ਦਾ ਵਿਰੋਧੀ ਧਿਰਾਂ ਮਜ਼ਾਕ ਉਡਾਉਂਦੀਆਂ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਸਾਬਤ ਕਰਤੀ ਕਿ ਜੋ ਕਹਿੰਦੇ ਨੇ ਕਰਦੇ ਨੇ। ਅੱਜ ਨੋਟਾਂ ਦੇ ਟਰੱਕ ਆ ਰਹੇ ਨੇ, ਜਦੋਂ ਕਿ ਵਿਰੋਧੀ ਧਿਰਾਂ ਕਿਤੇ ਵੀ ਗਰਾਊਂਡ ਦੇ ਉੱਤੇ ਨਹੀਂ ਦਿਖ ਰਹੀਆਂ। ਪੰਜਾਬ ਦੇ ਲੋਕ ਆਪਣੇ ਆਪ ਨੂੰ ਅੱਜ ਲੁੱਟਿਆ ਤੇ ਠੱਗਿਆ ਮਹਿਸੂਸ ਕਰ ਰਹੇ ਨੇ, ਜਿਹਦਾ ਰਿਜ਼ਲਟ ਬਹੁਤ ਜਲਦੀ 2027 ਦੇ ਇਲੈਕਸ਼ਨ ਦੇ ਵਿੱਚ ਲੋਕ ਦੇਣਗੇ। ਔਰ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਲੋਕਾਂ ਦੇ ਨਾਲ ਖੜਾ, ਪੰਜਾਬ ਦੀ ਮਾਂ ਪਾਰਟੀ ਹੈ। ਇੱਥੇ ਹੀ ਰਹਿਣਾ, ਇੱਥੇ ਹੀ ਮਰਨਾ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ, ਔਰ ਅਖੀਰਲਾ ਸਾਹ ਸਾਡਾ ਲੋਕਾਂ ਦੀ ਸੇਵਾ ਦੇ ਵਿੱਚ ਲੱਗੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀ ਸਾਡੇ ਨਾਲ ਇੱਕ ਆਖਰੀ ਗੱਲਬਾਤ ਕਰ ਲੈਂਦੇ ਆ। ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ ਬਜ਼ੁਰਗੋ, ਤੇ ਹਾਲਾਤ ਤੁਸੀਂ ਵੀ ਦੇਖਿਆ ਨਾ, ਬਹੁਤ ਮਿਹਨਤ ਕੀਤੀ ਹੈ ਇੱਥੋਂ ਦੀ ਸੰਗਤ ਨੇ, ਅੱਜ ਤੁਸੀਂ ਵੀ ਸਪੋਰਟ ਕੀਤੀ ਹੈ ਫਾਈਨੈਂਸ਼ੀਅਲੀ ਉਹਨਾਂ ਦੀ।
ਬਿਲਕੁਲ, ਇਹ ਜਿਹੜੀ ਗੱਲ ਤੁਸੀਂ ਕਹੀ ਹੈ ਬਿਲਕੁਲ ਠੀਕ ਹੈ। ਕਾਫੀ ਲਗਭਗ ਡੇਢ ਮਹੀਨੇ ਤੋਂ ਇੱਥੋਂ ਦੀ ਸੰਗਤ ਜਿਹੜੀ ਹੈ ਪਿੰਡਾਂ ਦੀ, ਵੱਖ-ਵੱਖ ਪਿੰਡਾਂ ਦੇ ਪੰਚ, ਸਰਪੰਚ, ਹੋਰ ਜਥੇਬੰਦੀਆਂ, ਤੇ ਅਸੀਂ ਕੋਸ਼ਿਸ਼ ਕਰਦੇ ਰਹੇ ਹਾਂ ਕਿ ਅਸੀਂ ਵੀ ਇੱਥੇ ਆ ਕੇ ਥੋੜ੍ਹੀ ਬਹੁਤੀ ਮਦਦ ਕਰੀਏ, ਪਰ ਅੱਜ ਅਸੀਂ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਮਤਲਬ ਸਾਡੀ ਡਿਊਟੀ ਲਾਈ ਗਈ ਸੀ, ਅਸੀਂ ਉਹਨੂੰ ਪੂਰੀ ਕਰਨ ਇੱਥੇ ਆਏ ਸੀ। ਅਸੀਂ ਸਰਪੰਚ ਸਾਹਿਬ ਦਾ ਤੇ ਪਿੰਡਾਂ ਦੇ ਜਿੰਨੇ ਵੀ ਪਤਵੰਤੇ ਸੱਜਣ ਜਿਨ੍ਹਾਂ ਨੇ ਦਿਨ ਰਾਤ ਕਰਕੇ ਇਸ ਇਲਾਕੇ ਨੂੰ ਬਚਾਇਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਇਹ ਵੀ ਗੱਲ ਮੈਂ ਯਕੀਨ ਨਾਲ ਕਹਿੰਦਾ ਕਿ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਦਾਂ ਸੇਵਾ ਕਰ ਰਿਹਾ ਤੇ ਸਰਕਾਰ ਬਣਾ ਕੇ ਹੋਰ ਤਰੱਕੀ ਪੰਜਾਬ ਦੀ ਕਰੇਗਾ ਤੇ ਬੰਨਾਂ ਨੂੰ ਪੱਕਾ ਕਰੇਗਾ।
ਜੀ, ਸੋ ਗੱਲਬਾਤ ਕੀਤੀ ਹੈ ਤਮਾਮ ਅੱਜ ਜਿਹੜੀ ਹੁਸ਼ਿਆਰਪੁਰ ਦੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਇੱਥੇ ਪਹੁੰਚੀ ਹੋਈ ਸੀ। ਪਿੰਡ ਦੇ ਸਰਪੰਚ ਸਰਦਾਰ ਪ੍ਰੀਤਮ ਸਿੰਘ, ਕਿਰਪਾਲ ਸਿੰਘ ਗੇਰਾ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆਗੂ ਨੇ, ਹੋਰ ਤਮਾਮ ਜਿਹੜੇ ਆਗੂ ਜਿਹੜੇ ਇੱਥੇ ਪਹੁੰਚੇ ਹੋਏ ਸੀ। ਸੋ ਗੱਲਬਾਤ ਜਿਹੜੀ ਉਹਨਾਂ ਨਾਲ ਕੀਤੀ ਹੈ, 2 ਲੱਖ ਰੁਪਏ ਦੀ ਮਦਦ ਜਿਹੜੀ ਮਾਲੀ ਸਹਾਇਤਾ ਜਿਹੜੀ ਉਹਨਾਂ ਨੇ ਇਸ ਇਹ ਕੀ ਕਹਿੰਦੇ ਇਹਨਾਂ ਦੀ ਕਿ 2 ਲੱਖ ਰੁਪਏ ਦੀ ਜਿਹੜੀ ਮਦਦ ਜਿਹੜੀ ਇਹਨਾਂ ਦੀ ਅੱਜ ਕੀਤੀ ਹੈ ਤਾਂ ਜੋ ਇਸ ਬੰਨ੍ਹ ਨੂੰ ਹੋਰ ਮਜ਼ਬੂਤ ਬਣਾਇਆ ਜਾਵੇ। ਤੇ ਇਹ ਵੀ ਭਰੋਸਾ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਤੱਕ ਜੇਕਰ ਕੋਈ ਹੋਰ ਤਰ੍ਹਾਂ ਦੀ ਲੋੜ ਪੈਂਦੀ ਹੈ, ਹਰ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਇਹਨਾਂ ਦੇ ਨਾਲ ਖੜੀ ਹੈ। ਸੋ ਜਿਹੜਾ ਕੰਮ ਸਰਕਾਰਾਂ ਦਾ ਸੀ, ਇਹਨਾਂ ਨੇ ਕਿਹਾ ਕਿ ਉਹ ਕੰਮ ਹੁਣ ਆਮ ਲੋਕ ਕਰ ਰਹੇ ਨੇ। ਸੋ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਦੀ ਮਦਦ ਕੀਤੀ ਹੈ ਤੇ ਸਰਕਾਰਾਂ ਦੇ ਵਿੱਚੋਂ ਜਾਂ ਸਰਕਾਰੀ ਨੁਮਾਇੰਦੇ ਇੱਥੇ ਪਹੁੰਚ ਕੇ ਵੀ ਇਹਨਾਂ ਦੀ ਕੋਈ ਮਦਦ ਕਰਦੇ ਨੇ ਜਾਂ ਨਹੀਂ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਚੱਲੇਗਾ। ਬਣੇ ਰਹੋ ਕੈਮਰਾ ਪਰਸਨ ਵਿਜੇ ਦੇ ਨਾਲ ਨਵਦੀਪ ਸਿੰਘ ਦਾ Prime Today, ਤਲਵਾੜਾ।